ਸਿੱਧੂ ਮੂਸੇਵਾਲੇ ਦੀ ਦੂਸਰੀ ਬਰਸੀ ਤੇ ਸਿੱਧੂ ਨੂੰ ਚਾਹੁਣ ਵਾਲਿਆਂ ਦਾ ਲੱਗ ਗਿਆ ਮੇਲਾ। ਸਿੱਧੂ ਮੂਸੇਵਾਲੇ ਦੀ ਯਾਦਗਾਰ ਦੇ ਉੱਪਰ ਅੱਜ ਇੱਕ ਖੂਨਦਾਨ ਕੈਂਪ ਨੌਜਵਾਨ ਸੇਵ ਸੇਵਾ ਕਲੱਬ ਵੱਲੋਂ ਲਗਾਇਆ ਗਿਆ, ਜਿੱਥੇ ਇੱਕ ਉਮੀਦ ਬਣਾਈ ਗਈ ਸੀ ਕਿ ਵੀਹ ਤੋਂ ਪੱਚੀ ਯੂਨਿਟਾਂ ਹੀ ਜਿਹੜੀਆਂ ਇਕੱਤਰ ਕੀਤੀਆਂ ਜਾਣਗੀਆਂ, ਪਰ ਜਿਹੜਾ ਕਹਿ ਸਕਦੇ ਹਾਂ ਵੀ ਲੋਕ ਹੈਰਾਨ ਇੱਕੋ ਦਮ ਹੋਏ ਕਲੱਬ ਵਾਲੇ ਕਿ ਜਦੋਂ ਸਿੱਧੂ ਦੇ ਫੈਨਸ, ਸਿੱਧੂ ਨੂੰ ਚਾਹੁਣ ਵਾਲੇ ਵੱਡੀ ਗਿਣਤੀ ਦੇ ਵਿੱਚ ਬਲੱਡ ਡੋਨੇਟ ਕਰਨ ਦੇ ਲਈ ਪਹੁੰਚ ਗਏ ਤੇ ਬਲੱਡ ਡੋਨੇਸ਼ਨ ਕੈਂਪ ਦੇ ਵਿੱਚ ਵੀ ਮੇਲਾ ਲੱਗ ਗਿਆ ਹੋਵੇ, ਇਸ ਤਰ੍ਹਾਂ ਦੀ ਤਸਵੀਰ ਜਿਹੜੀ ਆ ਉਹ ਨਜ਼ਰ ਆ ਰਹੀ ਆ। ਤਾਂ ਸਿੱਧੂ ਮੂਸੇਵਾਲੇ ਨੂੰ ਚਾਹੁਣ ਵਾਲੇ ਵੀ ਪਰੇ ਤੋਂ ਪਰੇ ਨੇ ਤੇ ਇਹਨਾਂ ਨੌਜਵਾਨਾਂ ਦਾ ਕਹਿਣਾ ਸੀ ਕਿ ਸਿੱਧੂ ਲਈ ਤਾਂ ਅਸੀਂ ਜਾਨ ਤੱਕ ਨਿਛਾਵਰ ਕਰ ਦਾਂਗੇ, ਇਹ ਤਾਂ ਸਿਰਫ ਬਲੱਡ ਹੈ। ਤਾਂ ਉੱਥੇ ਹੀ ਨੌਜਵਾਨ ਸੇਵਾ ਕਲੱਬ ਨੇ ਵੀ ਇਹ ਗੱਲ ਕਹੀ ਕਿ ਅਸੀਂ ਇੰਨੇ ਅ, ਕੈਂਪ ਲਗਾਏ ਨੇ, ਪਰ ਅੱਜ ਤੱਕ ਦਾ ਪਹਿਲਾ ਕੈਂਪ ਹੋਵੇਗਾ ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਆਪ ਮੁਹਾਰੇ ਹੋ ਕੇ ਉਮਰ ਵੀ ਨਾ ਦੇਖਦੇ ਹੋਏ ਇੱਥੇ ਨਾਮ ਦਰਜ ਕਰਾ ਰਹੇ। ਕਿਹਾ ਕਲੱਬ ਵਾਲਿਆਂ ਨੇ, ਸੁਣ ਕੇ ਕਰਿਓ ਸ਼ੇਅਰ।
ਕਹਿਣਾ ਬੜਾ ਪਿਆਰ ਹੈ, ਹੈ ਦੁੱਖ ਦੀ ਘੜੀ ਕਿਉਂਕਿ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ, ਪਰ ਲੋਕਾਂ ਦਾ ਪਿਆਰ, ਇੰਨੀ ਅੱਤ ਦੀ ਗਰਮੀ ਤੇ ਪਰਵਾਹ ਹੀ ਨਹੀਂ ਮੰਨਦੇ ਆ। ਵੇਖ ਲਓ, ਵੀਰ ਕਹਿੰਦਾ ਯਾਰ ਪਰਵਾਹ ਹੀ ਨਹੀਂ ਕਿਸੇ ਗੱਲ ਦੀ, ਤੇ ਇੰਨਾ ਪਿਆਰ ਪਹਿਲੀ ਵਾਰ ਵੇਖਿਆ ਜ਼ਿੰਦਗੀ ਦੇ ਵਿੱਚ, ਫਸਟ ਟਾਈਮ। ਨਿੱਕੇ ਨਿੱਕੇ ਬੱਚੇ ਗਰਮੀ ਦੀ ਨਾ, ਬਜ਼ੁਰਗ, ਭੈਣਾਂ ਇਹ ਇਹ ਗੱਲ ਕਹਿੰਦੇ ਸਾਨੂੰ ਸ਼ਾਂਤੀ ਮਿਲਦੀ ਹੈ ਉਰੇ ਆ ਕੇ। ਇਹ ਤਾਂ ਹੀਰਾ ਸੀ, ਆਪਾਂ ਗਵਾ ਲਿਆ, ਆਪਾਂ ਨੂੰ ਪਰਖ ਨਹੀਂ ਹੋਈ ਹੀਰੇ ਦੀ, ਕੋਈ ਰੱਬੀ ਰੂਹ ਸੀ, ਕਿਉਂਕਿ ਇਹਦੀ ਪਰਖ ਨਾ ਮਾਪਿਓ ਤੋਂ ਹੋਈ ਨਾ ਲੋਕਾਂ ਤੋਂ ਹੋਈ। ਬੜਾ ਪਿਆਰ ਸੀ ਸਿੱਧੂ ਬਾਈ ਦਾ ਤੇ ਇਨਸਾਫ ਨਹੀਂ ਮਿਲਿਆ। ਤੇ ਅਸੀਂ ਚਾਹੁੰਦੇ ਆ ਜਿੰਨੇ ਵੀ ਲੋਕ ਇਹ ਬਲੱਡ ਦਾ ਦਾਨ ਦਿੰਦੇ ਨੇ ਕਿ ਸਾਡੇ ਭਰਾ ਨੂੰ ਇਨਸਾਫ ਮਿਲ ਜੇ। ਮੈਂ ਕਹਿੰਦਾ ਵੀ ਇੱਕ ਤਰੀਕ ਨੂੰ ਮੌਕਾ ਹੈ, ਲਾ ਦਿਓ ਜ਼ੋਰ।
ਵਧੀਆ ਰਿਸਪੌਂਸ ਹੈ ਜੀ, ਉਮੀਦ ਨਾਲੋਂ ਵੱਧ ਕੇ ਰਿਸਪੌਂਸ ਸਾਰੇ ਭਰਾਵਾਂ ਦਾ ਮਿਲ ਰਿਹਾ। ਮੈਂ ਫਾਰਮ ਭਰ ਰਿਹਾ ਸੀਗਾ ਤੇ ਹੁਣ ਮੇਰੇ ਨਾਮ ਨਹੀਂ, ਤੁਹਾਨੂੰ ਮੈਂ ਕਿਹੜਾ ਕਿਹੜਾ ਨਾਮ ਲਵਾਂ ਵੀ ਕਿੱਥੋਂ ਕਿੱਥੋਂ ਜਿਹੜੇ ਬਾਈ ਨੂੰ ਪਿਆਰ ਕਰਨ ਵਾਲੇ ਉਹ ਪਹੁੰਚ ਰਹੇ ਆ ਜੀ।
ਤੇ ਦੇਖਿਆ ਕਿਸੇ ਕਲਾਕਾਰ ਲਈ ਇੰਨਾ?
ਨਹੀਂ ਬਾਈ, ਨਹੀਂ ਬਾਈ, ਹਰ ਵਾਰ ਅਸੀਂ ਕੈਂਪ ਲਾਉਣੇ ਆ ਤੇ ਪਿਆਰ ਹੀ ਇੰਨਾ ਮਿਲ ਰਿਹਾ ਕਿ ਗਰਮੀ ਨੂੰ ਕੋਈ ਮੰਨ ਹੀ ਨਹੀਂ ਰਿਹਾ ਵੀ ਗਰਮੀ ਹੈ। ਅਸੀਂ ਵੈਸੇ ਅਸੀਂ ਪ੍ਰਬੰਧ ਆਪਦੇ ਵੱਲੋਂ ਪੂਰੇ ਕੀਤੇ ਹੋਏ ਆ, ਕੂਲਰ ਵਗੈਰਾ ਲਾਏ ਹੋਏ ਆ, ਕਿਉਂ ਅ, ਗਰਮੀ ਇੰਨੀ ਹੈ ਕਿ ਸਾਨੂੰ ਜਿਹੜੇ ਡੋਨਰ ਆ ਉਹਦਾ ਹਰ ਪੱਖ ਤੋਂ ਖਿਆਲ ਰੱਖਣਾ ਪੈ ਰਿਹਾ। ਅਸੀਂ ਵਿੱਚ ਡੋਨਰ ਆ ਜਿਹੜੇ ਉਹਨਾਂ ਨੂੰ ਰਿਜੈਕਟ ਵੀ ਕਰ ਰਹੇ ਆ ਜਿਹੜੇ ਨਹੀਂ ਪੋਸੀਬਲ ਹੈਗੇ, ਪਰ ਲੋਕ ਧੱਕੇ ਨਾਲ ਆ ਕੇ ਸਾਨੂੰ ਕਹਿ ਰਹੇ ਕਿ ਸਾਡਾ ਬਲੱਡ ਲਓ, ਸਾਡਾ ਬਲੱਡ ਲਓ।